ਅੱਜ ਵਾਰਡ ਨੰਬਰ 90 ਦੇ ਵਿੱਚ ਜੋ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਨੇ ਅਜ ਤੋਂ 3 ਸਾਲ ਪਹਿਲਾਂ ਹੀ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਸੀ ਉਸ ਦਾ ਆਗਾਜ਼ ਆਖਰੀ ਬਿਲਾਅਤ ਆ ਗਿਆ ਉਸ ਦੀ ਲੜੀ ਵਿੱਚੋਂ ਇਸ ਵਾਰਡ ਦੇ ਵਿੱਚ ਸਾਰੇ ਵਾਰਡ ਵਾਸੀਆਂ ਨੇ ਲਲਕੇ ਸੌਖਾਦੀ ਹੈ ਕਿ ਅਸੀਂ ਨਕਸ਼ਾ ਮੁਕਤੀ ਦੇ ਨਾਲ ਖੜ ਕੇ ਮੋੜ ਨੂੰ ਮੋੜਾ ਜੋੜ ਕੇ ਸਾਡੇ ਵਾਰਡ ਦੇ ਵਿੱਚੋਂ ਨਕਸ਼ਾ ਮੁਕਤੀ ਜਿਹੜੀ ਸਾਡਾ ਮੇਮ ਚੱਲ ਰਹੀ ਹੈ ਉਸ ਦਾ ਸਾਥ ਦੇਵਾਂਗੇ ਔਰ ਜਿਹੜੇ ਵਾਰਡ ਦੇ ਵਿੱਚ ਸਾਡੇ ਬੱਚੇ ਕੋਈ ਨਸ਼ੇਵਨ ਲੱਗੇ ਹੋਏ ਨੇ ਉਸ ਨੂੰ ਛਡਾਉਣ ਦੇ ਵਿੱਚ ਸਾਰੇ ਗੱਲ ਮਿਲ ਕੇ ਮਿਹਨਤ ਕਰਕੇ ਉਹਨਾਂ ਨੂੰ ਸਮਝਾ ਕੇ ਨਸ਼ਾ ਕੇਂਦਰ ਚ ਲੈ ਕੇ ਜਾਵਾਂਗੇ ਔਰ ਨਸ਼ਾ ਛਡਾਵਾਂਗੇ ਔਰ ਜਿਹੜੇ ਵਾਰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਹੈ ਉਸ ਨੂੰ ਪਹਿਲੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਮੁਕਵਾੜ ਵਾਸੀ ਕਿੱਥੇ ਰਹਿੰਦੇ ਆਂ ਕਿੱਥੇ ਵਿਚਰਦੇ ਆਂ ਕੋਈ ਵੀ ਅਸਾ ਅੰਸਰ ਜਿਹੜਾ ਨਸ਼ਾ ਵੇਚਦਾ ਹੈ ਜਾ ਤਾਂ ਉਹਨੂੰ ਕਹਾਂਗੇ ਕਿ ਤੂੰ ਨਸ਼ਾ ਛੱਡ ਦੇ ਜੇ ਤੂੰ ਨਸ਼ਾ ਨਹੀਂ ਛੱਡਦਾ ਪੰਜਾਬ ਛੱਡ ਦੇ ਇਹ ਪੰਜਾਬ ਨਹੀਂ ਛੱਡੇਗਾ ਕਿ ਤੇਰੀ ਜਗ੍ਹਾ ਜਿਹੜੀ ਸਰਾਖਾਂ ਦੇ ਪਿੱਛੇ ਹੀ ਐ ਇਸ ਕਰਕੇ ਸਾਰੇ ਅੱਜ ਪਰਣ ਲਿਆ ਔਰ ਸਾਰੇ ਪਰਣ ਲੱਗੇ ਨੇ ਉਹ तकरीबन ਮੈਂ ਸਾਰਿਆਂ ਦਾ ਧੰਵਾਦ ਵੀ ਕਰਦਾ ਕਿ ਲੋਕਾਂ ਦੀ ਆਸ ਰਮੀਤ ਸਰਕਾਰ ਤੋਂ ਐ ਅੱਜ ਸਰਕਾਰ ਬੱਬਾ ਬਾਹਰ ਇਸ ਕੰਮ ਤੇ ਔਰ ਤੁਸੀਂ ਦੇਖ ਲਈਓ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਤੇ ਬੰਦੋਲ ਜੀ ਵੀ ਚੱਲ ਰਹੇ ਨੇ ਔਰ ਉਹਨਾਂ ਨੂੰ ਪਕੜ ਕੇ ਅੰਦਰ ਵੀ ਕੀਤਾ ਜਾ ਰਿਹਾ ਔਰ ਜਿਹੜੀ ਚੇਨ ਸੀ ਉਹ ਬਿਲਕੁਲ ਟੁੱਟ ਚੁੱਕੀ ਐ ਹੁਣ ਤਾਂ ਮਹੱਲੇ ਵਿੱਚ ਜਿਹੜੇ ਲੋਕ ਟਾਗੜਾ ਵਿੱਚ ਤੁਰੇ ਫਿਰਦੇ ਨੇ ਉਹਨਾਂ ਨੂੰ ਹਟਾਣ ਦੀ ਲੋੜ ਆ ਨਸ਼ਾ ਜਿਹੜੇ ਕਰਦੇ ਨੇ ਹੁਣ ਨਸ਼ਾ ਚਲਾਣ ਦੀ ਲੋੜ ਹੈ ਕਿਹਨੂੰ ਕੌਣ ਭਈਆ ਬੰਤਾ ਜੀ ਆਹ ਗਾਰ ਵੀ ਕੇ ਰੋਕੜਾ ਰਿਹਾ ਕੀ ਕਹਿਣਾ ਚਾਹੁੰਦੇ ਹੋ ਨਹੀਂ ਰੋਕਾ ਤਾਂ ਲੱਗ ਰਿਹਾ ਡਰਿੰਕ ਸ਼ਰਾਬ ਤਾਂ ਦੇਖੋ ਅ ਘਰ ਘਰ ਦੇ ਵਿੱਚ ਨਹੀਂ ਮੈਂ ਕਹਿ ਸਕਦਾ ਤੇ ਲੋਕਾਂ ਦੇ ਵਿੱਚ ਜੋ ਪੀਂਦਾ ਹੈ ਕਿਤੇ ਨਾ ਕਿਤੇ ਕੋਈ ਗਲਤ ਸ਼ਰਾਬ ਹੁੰਦੀ ਹੈ ਜਿਸ ਦੇ ਨਾਲ ਪੀਕ ਹੁੰਦਾ ਪਰ ਬਾਕੀ ਰਿਜ਼ਲਟ ਵਾਲੇ ਆਇਆ ਨਹੀਂ ਰਿਜ਼ਲਟ ਆ ਜਾਏਗਾ ਉਹਦੀ ਪੋਸਟਮੈਨ ਦੀ ਰਿਪੋਰਟ ਨਹੀਂ ਆਈ ਉਹਦੇ ਵਿੱਚ ਕੀ ਹੈ ਉਹ ਜਿੰਦ ਤੱਕ ਸਪਸ਼ਟ ਨਹੀਂ ਹੁੰਦਾ ਦੁਬਾਰੇ ਕੀ ਕਹਿਣਾ ਆਏ ਬਾਅਦ ਨੰਬਰ 90 'ਚ ਨਸ਼ਾ ਵਿਰੋਧ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਲਾਈ ਇਹ ਮੀਮ ਅੱਜ ਬਾੜ ਨੰਬਰ ਤੁਸੀਂ ਦੇਖੋ ਕਿੰਨਾ ਰਾਸਿਕਾ ਸਾਰੇ ਬਾੜ ਨੰਬਰ 90 ਤੋਂ ਮੇਰੇ VOTER ਮੇਰੇ SUPPORTER ਤੇ ਐਸੋਸੀਏਸ਼ਨਾਂ ਸਾਰੀਆਂ ਆਈ ਹੋਈਆਂ ਸੀ ਸਾਰੇ ਹੀ ਸੌ ਚੱਕ ਕੇ ਗਏ ਆ ਨਾ ਨਸ਼ਾ ਕਰਾਂਗੇ ਨਾ ਕਰਨ ਦਵਾਂਗੇ ਜੋ ਵੀ ਉਹਨਾਂ ਦਾ ਸਹਿਯੋਗ ਚਾਹੀਦਾ ਸਾਨੂੰ ਮਿਲੇਗਾ ਇਹੀ ਉਹਨਾਂ ਨੂੰ ਪ੍ਰੋਫੈਸਰ ਦਿੱਤਾ ਸਰਕਾਰ ਦੇ ਨਾਲ ਅਸੀਂ ਰਲ ਕੇ ਚੱਲਾਂਗੇ ਤਾਂ ਹੀ ਨਸ਼ਾ ਨਕਤ ਪੰਜਾਬ ਹੋਊਗਾ ਤੇ ਅਸੀਂ ਇਹੀ ਅਪੀਲ ਕਰਦੇ ਆਂ ਵੇਰੇਕ ਪਬਲਿਕ ਮੈਨ ਨੂੰ ਵੀ ਸਾਡਾ ਸਾਥ ਦਿਓ ਤੇ ਤਾਂ ਕਿ ਇਹ ਨਸ਼ਾ ਮੁਕਤ ਪੰਜਾਬ ਕੀਤੀਏ ਰੰਗਲਾ ਪੰਜਾਬ ਗੁਰੂਆਂ ਦੀ ਧਰਤੀ ਪੰਜਾਬ ਇਹਨਾਂ ਨੂੰ ਅਸੀਂ ਖੁਸ਼ਹਾਲ ਬਣਾ ਸਕੀਏ ਅਜ ਲੱਗਦਾ ਨਹੀਂ ਲੋਕੀ ਡਰੇ ਬੇ ਗਈ ਲੋਕ ਨਸ਼ੇ ਕਰਦੇ ਆਂ ਅਸੀਂ ਜਮਾ ਸੁਣ ਜੇਲ੍ਹ ਵੀ ਭੇਜ ਦਿੰਦੇ ਕਿਉਂ ਨਾ ਵਾਸੀ ਨਹੀਂ ਅਸੀਂ ਜਿਵੇਂ ਕਿ ਹੁਣ ਐਮਐਲਏ ਸਾਹਿਬ ਨੇ ਵੀ ਦੱਸਿਆ ਸ਼ੋਕਪਰਾਸ਼ ਬਖਤੀ ਨੇ ਦੋ ਬੱਚੇ ਅੱਜ ਦਾਖਲ ਕਰਾਇਆ ਐਸੀ ਕੋਈ ਗੱਲ ਨਹੀਂ ਅਸੀਂ ਨ ਜੜ ਤੋਂ ਕੱਢਣਾ ਇਹ ਨਹੀਂ ਵੀ ਨਸ਼ਾ ਕਰਦੇ ਤਾਂ ਅਸੀਂ ਜੇਲ੍ਹ ਚ ਭੇਜ ਦੇਣਾ ਅਸੀਂ ਪ੍ਰੋਪਰ ਇਲਾਜ ਕਰਾ ਰਹੇ ਹਾਂ ਬਹੁਤ ਬੰਦੇ ਦਾ ਇਲਾਜ ਕਰਾ ਚੁੱਕੇ ਐ ਐਮਐਲਏ ਸਾਹਿਬ ਤੇ ਅਸੀਂ ਸਾਡੀ ਵੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਸਾਰੇ ਸੀਐਮ ਨੂੰ ਕਹੇਗਾ ਸਵਾਲ ਹਸਪਤਾਲ ਪੂਰਾ ਇਹਨਾਂ ਦਾ ਇਲਾਜ ਕਰਾਈਏ ਮੈਂ ਖੁੱਲਾ ਸੱਦਾ ਪੱਤਰ ਦਿੰਦਾ ਕਿ ਆਓ ਜੇ ਕੋਈ ਕਿਸੇ ਨੂੰ ਲੋੜ ਆ ਡਾਕਟਰ ਦੀ ਤੇ ਅਸੀਂ